ਸਿਕਾਗੀ ਮੇਰਾ ਨਾਮ ਗਗਨਦੀਪ ਹੈ ਮੈਂ ਬਿਜਲੀ ਬੋਰਡ ਦੇ ਵਿੱਚ ਬਿਹਾਰੀ ਡਿਵੀਜ਼ਨ ਬਰਨਾਲਾ ਦੇ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਹਾਂ ਜੀ ਕੀ ਕਹਿਣਾ ਤਾਂ ਹੁੰਦੀ ਸੀ ਦਿੱਕਤ ਆ ਰਹੀ ਹੈ ਪਰ ਮੈਂ ਦੱਸਣਾ ਚਾਹ ਰਿਹਾ ਹਾਂ ਕਿ ਜਿਸ ਤਰ੍ਹਾਂ ਬਾਰਿਸ਼ ਦਾ ਮੌਸਮ ਹੈ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਸਾਡੇ ਸਾਰੇ ਦਫ਼ਤਰ ਜਿਹੜੇ ਅਨਸੇਫ ਨੇ ਅਸੀਂ ਅਨਸੇਫ ਬਿਲਡਿੰਗ ਦੇ ਵਿੱਚ ਆਪਣਾ ਆਪਣੀ ਡਿਊਟੀ ਕਰ ਰਹੇ ਹਾਂ ਕੰਮ ਕਰ ਰਹੇ ਹਾਂ ਤੇ ਤੁਸੀਂ ਜੇ ਜਿਸ ਤਰ੍ਹਾਂ ਦਫ਼ਤਰਾਂ ਦਾ ਹਾਲ ਦੇਖੋਗੇ ਦਫ਼ਤਰਾਂ ਦੇ ਵਿੱਚ ਨਾ ਛੱਤਾਂ ਵੀ ਚੋੜੀਆਂ ਨੇ ਈਵਨ ਕਿ ਕਈ ਜਗ੍ਹਾ ਤੋਂ ਤਾਂ ਖਲੀਪੜ ਵੀ ਨਿਕਲ ਰਹੇ ਨੇ ਕੁਝ ਮੁਲਾਜ਼ਮਾਂ ਨੂੰ ਮਤਲਬ கரੰਟ ਆਉਂਦਾ ਵੀ ਡਰ ਰਹਿ ਰਿਹਾ ਹੈ ਕੰਪਿਊਟਰ ਵੀ ਖਰਾਬ ਹੋ ਰਹੇ ਨੇ ਸਾਡੇ ਤੇ ਇੰਨੀ ਜ਼ਿਆਦਾ ਸਮੱਸਿਆ ਹੈ ਜਿਸ ਤਰ੍ਹਾਂ ਡੀਸੀ ਸਾਹਿਬ ਨੇ ਹੁਕਮ ਦਿੱਤੇ ਨੇ ਕਿ ਅਨਸੇਫ ਬਿਲਡਿੰਗ ਦੇ ਵਿੱਚ ਕੰਮ ਨਾ ਕੀਤਾ ਜਾਵੇ ਫਿਰ ਵੀ ਉਸ ਦਰਾਂ ਅਸੀਂ ਨਾ ਬਿਲਡਿੰਗਾਂ ਦੇ ਵਿੱਚ ਕੰਮ ਕਰ ਰਹੇ ਆ ਕਿ ਜਿਸ ਤਰ੍ਹਾਂ ਬਿਜਲੀ ਵਿਭਾਗ ਇੱਕ ਇਸ ਸਮੇਂ ਤਾਂ ਬਹੁਤ ਸਰਗਰਮ ਹੈ ਜਿਹਨੂੰ ਸਾਰੇ ਲੋਕਾਂ ਨੂੰ ਬਿਜਲੀ ਦੀ ਇਸ ਟਾਈਮ ਜ਼ਿਆਦਾ ਜ਼ਰੂਰਤ ਹੈ ਤੇ ਉਹੀ ਵਿਭਾਗ ਅਨਸੁਰੱਖਿਤ ਬਿਲਡਿੰਗ ਦੇ ਵਿੱਚ ਆਪਣਾ ਕੰਮ ਕਰ ਰਿਹਾ ਤੇ ਮੈਂ ਹੀ ਸਰਕਾਰ ਤੋਂ ਬੇਨਤੀ ਕਰਦਾ ਕਿ ਸਾਨੂੰ ਇੱਕ ਬਿਲਡਿੰਗ ਹੋਰ ਪ੍ਰੋਵਾਈਡ ਕਰਵਾਈ ਜਾਵੇ ਤਾਂ ਕਿ ਅਸੀਂ ਆਪਣੀ ਡਿਊਟੀ ਅੱਛੇ ਤਰੀਕੇ ਨਾਲ ਨਿਭਾ ਸਕੀਏ। ਹਾਂਜੀ ਮੇਰਾ ਨਾਮ ਕਮਰਜੀਸ਼ਨ ਸ਼ੀਤਲਾ ਜੀ। ਮੈਂ ਅਧਿਆਪੀ ਮੰਡਲ ਦੇ ਵਿੱਚੋਂ ਰਿਟਾਇਰ ਹੋਇਆ ਮੁਲਾਜ਼ਮ ਹਾਂ ਜੀ। ਮੈਂ ਜਦੋਂ ਅੱਜ ਆਪਣੀ ਮੈਡੀਕਲ ਬਿੱਲ ਲਈ ਗਿਆ ਤਾਂ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਪਾਣੀ ਦੇ ਵਿੱਚ ਨੰਗਣਾ ਪਿਆ ਜਿੱਥੇ ਕਿ ਬਹੁਤ ਖਤਰਨਾਕ ਸੀ। ਕਿਸੇ ਦਾ ਵੀ ਉਸ ਜਗ੍ਹਾ ਤੇ ਜਾ ਕੇ ਡਿੱਗ ਕੇ ਕਿਸੇ ਦਾ ਸਿਰ ਪਾੜ ਸਕਦਾ ਉਹਨੇ ਟਰਾਂਸਫਰ ਪਏ ਆ। ਕੋਈ ਤਿੱਖੀਆਂ ਲੋਹੇ ਦੀਆਂ ਚੀਜ਼ਾਂ ਪਈਆਂ ਨੇ। ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਤੋਂ ਮੰਗ ਕਰਦਾ ਕਿ ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਆਉਣ ਵਾਲੇ ਜਿਹੜੇ ਖੇਤਕਾਰ ਨੇ ਉਹਨਾਂ ਨੂੰ ਬਹੁਤ ਦਿੱਕਤ ਆ ਰਹੀਆਂ ਕਿਉਂਕਿ ਉਹਨਾਂ ਵੀ ਇਹਦੇ ਪਾਣੀ ਵਿੱਚਲੀ ਗੁਜ਼ਰਨਾ ਪੈਂਦਾ ਇਸ ਲਈ ਸਮੂਹ ਨਗਰਬੰਦ ਨੋ ਬਰਨਾਲੇ ਬਣੀ ਹੋ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਦਾ ਹੱਲ ਕੀਤਾ ਜਾਵੇ ਤੇ ਅਨ ਸੇਫ ਜਿਹੜੀਆਂ ਬਿਲਡਿੰਗਾਂ ਨੇ ਉਹਨਾਂ ਵਿੱਚੋਂ ਮੁਲਾਜ਼ਮਾਂ ਨੂੰ ਸੁਰੱਖਿਤ ਰੱਖਿਆ ਜਾਵੇ ਧੰਨਵਾਦ ਬੀ ਸਰ ਕੀ ਨਾ ਮੈਂ ਤੇ ਆਪਣਾ ਕੀ ਪ੍ਰੋਬਲਮ ਆ ਰਹੀ ਇੱਤੇ ਖੜੇ ਹਾਂ ਮੇਰਾ ਨਾਮ ਅਰਵਜਨ ਸਿੰਘ ਦਿਹਾਤੀ ਸਬ ਡਿਵੀਜ਼ਨ ਬਰਨਾਲਾ ਜਈ ਬਤੌਰ ਜਈ ਕੰਮ ਕਰਦੇ ਆ ਸਾਡੇ ਦਫ਼ਤਰਾਂ ਦੀ ਜਿਹੜੀ ਹਾਲਤ ਆ ਬਹੁਤ ਖਸਤਾ ਮਤਲਬ ਥਾਂ ਥਾਂ ਤੋਂ ਮਤਲਬ ਕਰੇਡਾ ਨੇ ਪਾਣੀ ਚੋੜਿਆ ਬੈਠਣ ਨੂੰ ਥਾਂ ਨਹੀਂ ਹੈਗੀ ਬਹੁਤ ਬੁਰੀ ਹਾਲਤ ਆ ਇਸ ਦਾ ਮਤਲਬ ਕੱਲ ਨੂੰ ਜੇ ਕੋਈ ਜਾਨੀਮਾਲੀ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਆ ਸਾਨੂੰ ਕਿਸੇ ਵੀ ਤਰੀਕੇ ਨਾਲ ਕੰਮ ਕਰਨ ਲਈ ਮਤਲਬ ਬੈਠਣ ਲਈ ਕੋਈ ਥਾਂ ਨਹੀਂ ਪ੍ਰੋਪਰ ਤੇ ਨਾ ਹੀ ਕੋਈ ਸਾਡੇ ਕੋਲੇ ਕਿਸੇ ਤਰ੍ਹਾਂ ਦੀ ਇੱਥੇ ਸਾਨੂੰ ਸਹੂਲਤ ਹੈ ਅਸੀਂ ਆਪਣੇ ਤੌਰ ਤੇ ਆਪਣੇ ਪੱਧਰ ਤੇ ਉੱਪਰ ਛੱਤਾਂ ਦੇ ਉੱਤੇ ਕਾਗਜ਼ ਵਗੈਰਾ ਪਾ ਕੇ ਮਤਲਬ ਉਹਨੂੰ ਪਾਣੀ ਨੂੰ ਰੋਕ ਕੇ ਮਤਲਬ ਕੁਝ ਟਾਈਮ ਲਈ ਇੱਥੇ ਕੰਮ ਕਰ ਰਹੇ ਹਾਂ ਤੇ ਸਾਨੂੰ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਜੀ ਮਤਲਬ ਜਿਵੇਂ ਜਿਵੇਂ ਹੜਾ ਦੀ ਦਿੱਕਤ ਪੂਰੇ ਪੰਜਾਬ 'ਚ ਆ ਰਹੀ ਹੈ ਤੇ ਆਪਣੇ ਡੀਸੀ ਬਰਨਾਲਾ ਵੱਲੋਂ ਵੀ ਐਲਾਨ ਕੀਤਾ ਹੈ ਇੱਥੇ ਵੀ ਬਿਲਡਿੰਗਾਂ ਦੀ ਹਾਲਤ ਨਾਜੁਕ ਹੈ ਉੱਥੇ ਨਾ ਰਿਆ ਜਾਵੇ ਪਰ ਜਿਹੜੇ ਸਰਕਾਰੀ ਮੁਲਾਜ਼ਮ ਹੈ ਬਿਜਲੀ ਵਿਭਾਗ ਦੇ ਉਹਨਾਂ ਨੂੰ ਉਹੀ ਮਾੜੀ ਹਾਲਤ ਵਿੱਚ ਹੀ ਰਹਿਣਾ ਪਾਇਆ ਪੈ ਰਹੇ ਨੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ ਅਸੀਂ ਇੱਥੇ ਤਤਪਰ ਰਹਿੰਦੇ ਹਾਂ ਕਿ ਸਪਲਾਈ ਦੇਣ ਲਈ ਸ਼ਹਿਰ ਦੇ ਵਿੱਚ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਬਿਜਲੀ ਸੰਬੰਧੀ ਪਰੰਤੂ ਜਿਹੜੇ ਸਾਡੇ ਬਿਲਡਿੰਗਾਂ ਨੇ ਬਿਲਡਿੰਗਾਂ ਦੇ ਹਾਲਾਤ ਜੀ ਦੀ ਕੀ ਨੇ ਉਹ ਬਹੁਤ ਖਸਤਾ ਹੋ ਚੁੱਕੇ ਨੇ ਸਾਰੀ ਚੀਜ਼ਾਂ ਦੇ ਕਵਰੇਜ ਨੇ ਸਾਰੇ ਚੋਰ ਹੀ ਨੇ ਰਿਕਾਰਡ ਜਿਹੜਾ ਸਾਡਾ ਮਤਲਬ ਅਸੀਂ ਬਹੁਤ ਮੁਸ਼ਕਲ ਤਰੀਕੇ ਨਾਲ ਸਾਹਮਣੇ ਰੱਖ ਰਹੇ ਹਾਂ ਕੰਪਿਊਟਰ ਪ੍ਰਿੰਟਰ ਵਗੈਰਾ ਸਭ ਤੇ ਪਾਣੀ ਭਰ ਗਿਆ ਐਕਚੁਅਲੀ ਦੀ ਗੱਲ ਪ੍ਰੋਬਲਮ ਇਹ ਹੈ ਜੀ ਜਿਹੜਾ ਸਾਡਾ ਦਫ਼ਤਰ ਹੈਗਾ ਇਹੇ ਛੱਤ ਨੇ ਨਾਲੋਂ ਕਾਫੀ ਨੀਮਾਗਾ ਜਦੋਂ ਵੀ ਮੀਂਹ ਪੈਂਦਾਗਾ ਤਾਂ ਜਿਹੜਾ ਛੜਕ ਵਾਲਾ ਪਾਣੀ ਉਹ ਵੀ ਵਿੱਚ ਐਂਟਰ ਹੋ ਜਾਂਦਾਗਾ ਜਿਹੜਾ ਕਮਰੇ ਦੇ ਵਿੱਚ ਭਰ ਜਾਂਦਾਗਾ ਜੀ ਤੇ ਉੱਪਰੋਂ ਜਿਹੜਾ ਬਾਰਿਸ਼ ਦਾ ਪਾਣੀ ਆਉਂਦਾ ਉਹ ਛੱਤਾਂ ਰਾਹੀਂ ਵੀ ਵਿੱਚ ਐਂਟਰ ਕਰਦਾਗਾ ਜਿਹਦੇ ਕਰਕੇ ਅਸੀਂ ਬਹੁਤ ਹੀ ਬੱਦਰ ਹਾਲਾਤਾਂ ਦੇ ਵਿੱਚ ਜਿਹੜੀਆਂ ਅਸੀਂ ਸਰਵਾਮਾ ਮਤਲਬ ਉਹੀਆ ਕਰਵਾ ਰਹੇ ਹਾਂਗੇ ਸੋ ਸਰਕਾਰ ਨੂੰ ਵੀ ਅਪੀਲ ਆ ਗਈ ਤੇ ਜਿਹੜੀਆਂ ਸਾਡੀਆਂ ਇਹ ਬਿਲਡਿੰਗਾਂ ਨੇ ਜੀ ਇਹ ਅਨਸਿਵ ਡਿclare ਹੋਈਆਂ ਵੀਆਂ ਨੇ ਪਰ ਸਾਡੇ ਕੋਲੇ ਕੋਈ ਹੋਰ ਸਾਧਨ ਨਹੀਂ ਹੈਗਾ ਸਾਡੇ ਕੋਲੇ ਸਿਰਫ ਇਹੀ ਬਿਲਡਿੰਗਾਂ ਨੇ ਜਿਹਦੇ ਵਿੱਚ ਅਸੀਂ ਗੁਜ਼ਾਰਾ ਕਰ ਰਹੇ ਹਾਂਗੇ ਇਸ ਤੋਂ ਬਿਨਾਂ ਸਾਡੇ ਕੋਲੇ ਕੋਈ ਹੋਰ ਆਪਸ਼ਨ ਨਹੀਂ ਹੈਗੀ ਜਿੱਥੇ ਅਸੀਂ ਜਾ ਕੇ ਬੈਠ ਜਾਈਏ ਪਰੰਤੂ ਇਹ ਅਨਸਿਵ ਬਿਲਡਿੰਗਾਂ ਦੇ ਵਿੱਚ ਰਹਿ ਕੇ ਅਸੀਂ ਅੱਜ ਵੀ ਇਹ ਆਪਣਾ ਜਿਹੜਾ ਸਿਸਟਮ ਚਲਾ ਰਹੇ ਹਾਂਗੇ ਇਹ ਇੱਕ ਇਹ ਭਾਗਾ ਮਤਲਬ ਜਿਹਦੇ ਵਿੱਚ ਅਸੀਂ ਬੰਦ ਕਰਕੇ ਮਤਲਬ ਬੈਠ ਨਹੀਂ ਸਕਦੇ ਜਿਵੇਂ ਬਾਕੀ ਵਿਭਾਗਾਂ ਦੇ ਬੰਦੇ ਮਤਲਬ ਛੁੱਟੀਆਂ ਵਗੈਰਾ ਜਿਵੇਂ ਚਲਦੀਆਂ ਨੇ ਉਹ ਘਰੇ ਬੈਠੇ ਨੇ ਪਰ ਸਾਨੂੰ 24 ਘੰਟੇ ਡਿਊਟੀ ਕਰਨੀ ਪੈਂਦੀ ਆ ਬਿਜਲੀ ਤੋਂ ਬਿਨਾਂ ਕਿਸੇ ਦਾ ਵੀ ਨਹੀਂ ਮਤਲਬ ਸਰਦਾ ਜਿਹੜਾ ਬਿਜਲੀ ਵਿਭਾਗ ਦਾ ਜਿਹੜਾ ਕੰਮ ਆ ਮਤਲਬ ਸਾਨੂੰ 24 ਘੰਟੇ ਮਤਲਬ ਪੂਰਾ ਜਾਨੀ ਵਾਲੀ ਨੁਕਸਾਨ ਨੂੰ ਮਤਲਬ ਦਿਲ ਦਿਮਾਗ ਦੇ ਉੱਤੇ ਲੈ ਕੇ ਚੱਲਣਾ ਪੈਂਦਾ ਵਾ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਇਹਨਾਂ ਚੀਜ਼ਾਂ ਦੀ ਸਾਡੇ ਕੋਲ ਬੈਠਣ ਨੂੰ ਖੜ੍ਹਣ ਨੂੰ ਬਿਲਕੁਲ ਜਗ੍ਹਾ ਨਹੀਂ ਹੈਗੀ ਇੱਥੇ ਜੀ ਤੇ ਕੀ ਆ ਮੇਰਾ ਨਾਮ ਲਾਤੀ ਸਿੰਘ ਜਈ ਹੈ ਜੀ ਮੈਂ ਦਿਹਾਤੀ ਫੋਨਲ ਬਰਨਾਲਾ ਵਿਕੇ ਡਿਊਟੀ ਦੇ ਕਰਤਾ